ਅੱਜ ਦੋਰਾਹਾ ਵਿਖੇ ਲੋਕ ਸਭਾ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਕਾਂਗਰਸ ਦੇ ਉਮੀਦਵਾਰ ਡਾਕਟਰ ਅਮਰ ਸਿੰਘ ਨੇ ਚੋਣ ਦਫ਼ਤਰ ਦਾ ਉਦਘਾਟਨ ਕੀਤਾ। ਉਹਨਾਂ ਦੇ ਨਾਲ ਹਲਕਾ ਪਾਇਲ ਦੇ ਸਾਬਕਾ ਵਿਧਾਇਕ ਲਖਵੀਰ ਸਿੰਘ ਲੱਖਾ ਵੀ ਮੌਜੂਦ ਸਨ। ਜਿੱਥੇ ਡਾਕਟਰ ਅਮਰ ਸਿੰਘ ਨੇ ਸੈਂਟਰ ਸਰਕਾਰ ਦੀਆਂ ਨੀਤੀਆਂ ਉੱਤੇ ਸਵਾਲ ਚੁੱਕੇ, ਉੱਥੇ ਹੀ ਸਾਬਕਾ ਵਿਧਾਇਕ ਲਖਵੀਰ ਸਿੰਘ ਲੱਖਾ ਨੇ ਕਿਹਾ ਕਿ ਇਸ ਵਾਰ ਹਲਕੇ ਦੇ ਵੋਟਰ ਕਾਂਗਰਸ ਨੂੰ ਜਿਤਾਉਣ ਲਈ ਪੱਬਾਂ ਭਾਰ ਹਨ।
ਕੌਂਸਲਰ ਸਾਹਿਬਾਨ, ਮਹਿਲਾ ਕਾਂਗਰਸ, ਯੂਥ ਕਾਂਗਰਸ, ਮੇਰੇ ਸਾਹਮਣੇ ਬੈਠੇ ਮੇਰੇ ਭਰਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਡਾਕਟਰ ਸਾਹਿਬ, ਇਹ ਦੋਰਾਹਾ ਸ਼ਹਿਰ ਆ, ਤੁਸੀਂ ਪਿਛਲੇ ਦਿਨਾਂ 'ਚ ਵੀ ਆ ਕੇ ਗਏ ਹੋ। ਦੋਰਾਹਾ ਸ਼ਹਿਰ ਆਪਣੇ ਅੰਦਰੋਂ ਜਿਵੇਂ ਜਵਾਲਾਮੁਖੀ ਫਟਦੀ ਹੁੰਦੀ ਹੈ ਨਾ, ਉਵੇਂ ਫਟਣੀ ਹੈ ਦੋਰਾਹੇ ਸ਼ਹਿਰ। ਜਿਹੜੇ ਮਹਾਨ ਕੰਮ ਇੱਥੇ ਦੇ ਐਮਐਲਏ ਗਿਆਸਪੁਰੇ ਨੇ ਕੀਤੇ ਨੇ, ਉਹਦੇ ਲਈ ਇੰਨਾ ਪਿਆਰ ਆ ਦਿਲਾਂ 'ਚ, ਸਾਡੇ ਦੁਕਾਨਦਾਰਾਂ 'ਚ, ਸਾਡੇ ਆਮ ਸ਼ਹਿਰੀਆਂ 'ਚ, ਇੰਨੇ ਪਿਆਰ ਨਾਲ ਉਹਨੂੰ ਤੋਲ ਦੇਣਗੇ, ਉਹਨੂੰ ਆਪ ਹੀ ਨਹੀਂ ਪਤਾ ਲੱਗਣਾ ਵੀ ਦੋਰਾਹੇ 'ਚ ਹੋ ਕੀ ਗਿਆ। ਤਾਂ ਕਿ ਦੋਰਾਹਾ ਸ਼ਹਿਰ ਆ ਜਿਹੜਾ ਮਾਣ ਤੇ ਸਤਿਕਾਰ ਇੰਨਾ ਦਿੰਦਾ, ਟੀਸੀ ਤੇ ਲਾ ਦਿੰਦਾ, ਤੇ ਜਦੋਂ ਮਾਣ ਸਤਿਕਾਰ ਜ਼ਿਆਦਾ ਦਿੰਦਾ ਤਾਂ ਗੱਡ ਦਿੰਦਾ ਜ਼ਮੀਨ 'ਚ। ਗਿਆਸਪੁਰੇ ਦਾ ਉਹ ਹਾਲ ਹੋਣਾ ਦੋਰਾਹੇ ਸ਼ਹਿਰ 'ਚ, ਕਿਉਂਕਿ ਉਹਨੇ ਲੋਕਾਂ ਦੇ ਆ ਜਿਹੜੇ ਦੁਕਾਨਾਂ ਬਣੀਆਂ ਹੋਈਆਂ ਨੇ ਪਿਛਲੇ 50 ਸਾਲਾਂ ਤੋਂ, ਇਹ ਦੋਰਾਹਾ ਸ਼ਹਿਰ ਪਟਿਆਲੇ ਦਾ ਰਿਆਸਤੀ ਆਖਰੀ ਸ਼ਹਿਰ ਸੀ। ਦੋਰਾਹਾ ਵਧੀਆ ਵਿਉਂਤਬੰਦੀ ਨਾਲ ਕੱਟਿਆ ਹੋਇਆ ਸ਼ਹਿਰ ਸੀ। ਜਿਹੜਾ ਜਲੂਸ ਗਿਆਸਪੁਰੇ ਤੇ ਪੱਪੂ ਨੇ ਕੱਢਿਆ ਦੋਰਾਹੇ ਸ਼ਹਿਰ ਦਾ, ਆ ਸ਼ੈੱਡ ਲਹਾਏ, ਇਹਨਾਂ ਦੀਆਂ ਬੇਇੱਜ਼ਤੀਆਂ ਕੀਤੀਆਂ, ਦੁਕਾਨਦਾਰ ਇਕੱਠੇ ਹੋ ਕੇ ਮਿਊਨਿਸਪਲ ਕਮੇਟੀ ਦੇ ਦਫ਼ਤਰ ਗਏ। ਉੱਥੇ ਕਹਿੰਦਾ ਜਿਹੜੇ ਜਿਹੜੇ ਅਹੁਦੇਦਾਰ ਨੇ ਉਹ ਬੈਠੋ, ਬਾਕੀ ਸਾਰੇ ਬਾਹਰ ਨਿਕਲ ਜਾਓ। ਇੱਕ ਚੁਣਿਆ ਹੋਇਆ ਨੁਮਾਇੰਦਾ, ਜਿਨ੍ਹਾਂ ਨੂੰ ਆਹ ਲੋਕਾਂ ਨੇ ਵੋਟਾਂ ਪਾਈਆਂ ਹੋਣ, ਉਹਨਾਂ ਨੂੰ ਕਹਿੰਦਾ ਮੀਟਿੰਗ ਚੋਂ ਬਾਹਰ ਨਿਕਲ ਜਾਓ। ਹੁਣ ਤੁਸੀਂ ਯਾਦ ਰੱਖਿਓ ਦੋਰਾਹੇ ਸ਼ਹਿਰ ਵਾਲਿਓ, ਉਹਨੂੰ ਕਹਿ ਦੀਂ ਤੂੰ ਗਿਆਸਪੁਰੇ ਤੋਂ ਆ, ਤੂੰ ਹਲਕੇ ਪਾਇਲ ਚੋਂ ਬਾਹਰ ਨਿਕਲ ਜਾ, ਤੈਨੂੰ ਕੱਢ ਕੇ ਛੱਡਾਂਗੇ। ਤੇ ਇਹ ਦਿਨ ਦੂਰ ਨਹੀਂ ਜਦੋਂ ਦੋਰਾਹੇ ਸ਼ਹਿਰ ਦੇ ਵਾਸੀ ਇੱਥੇ ਦੇ ਪ੍ਰਧਾਨ ਨੂੰ, ਇੱਥੇ ਦੇ ਐਮਐਲਏ ਨੂੰ ਤੇ ਉਹਦੇ ਖੱਬੇ ਸੱਜੇ ਦਾਏਂ ਬਾਏਂ ਵਾਲਿਆਂ ਨੂੰ ਦੋਰਾਹੇ ਸ਼ਹਿਰ ਚੋਂ ਬਾਹਰ ਕੱਢ ਕੇ ਸਿੱਟ ਦੇਣਗੇ। ਤੇ ਜਿਹੜੇ ਮੰਥਲੀਆਂ ਇਕੱਠੀਆਂ ਕਰਦੇ ਨੇ, ਉਹਨਾਂ ਨੂੰ ਦਿਨ 'ਚ ਤਾਰੇ ਮੈਂ ਦਿਖਾਊਂਗਾ, ਕਿਉਂਕਿ ਸਾਡੇ ਲੋਕਾਂ ਦੇ ਆ ਇੰਤਕਾਲਾਂ ਦੇ, ਆ ਰਜਿਸਟਰੀਆਂ ਦੇ, ਆ ਟਿਊਬਵੈੱਲਾਂ ਦੇ ਬਿੱਲਾਂ ਦੇ, ਆ ਜਿਹੜੇ ਨਕਸ਼ੇ ਪਾਸ ਹੁੰਦੇ ਨੇ ਉਹਨਾਂ ਦੇ, ਜਿਵੇਂ ਖੰਨੇ 'ਚ ਅੱਡ ਅੱਡ ਬ੍ਰਾਂਚਾਂ ਬਿਠਾਉਂਦੇ ਨੇ ਨਾ, ਜਿਵੇਂ ਚੀਫ ਮਿਨਿਸਟਰ ਆਪਣੀ ਕੈਬਨਿਟ ਵੰਡਦਾ, ਉਵੇਂ ਪੈਸੇ ਇਕੱਠੇ ਕਰਨ 'ਚ ਗਿਆਸਪੁਰੇ ਨੇ ਅੱਡ ਅੱਡ ਕੈਬਨਿਟ ਬਣਾਈ ਹੋਈ ਆ ਵੀ ਪੱਪੂ ਸ਼ਹਿਰ ਦੋਰਾਹੇ ਨੂੰ ਲੁੱਟ ਕੇ ਦਊਗਾ, ਫਲਾਣਾ ਪਿੰਡਾਂ ਨੂੰ ਲੁੱਟ ਕੇ ਦਊਗਾ, ਮਾਰਕੀਟ ਕਮੇਟੀਆਂ ਦੇ ਚੇਅਰਮੈਨ ਆੜ੍ਹਤੀਆਂ ਨੂੰ ਲੁੱਟ ਕੇ ਦਊਗਾ। ਤੇ ਕੱਲੀਆਂ ਕੱਲੀਆਂ ਬ੍ਰਾਂਚਾਂ ਦੇ ਹਿਸਾਬ ਕਿਤਾਬ ਬਰਾਬਰ ਕਰਾਂਗੇ। ਤੇ ਤੁਸੀਂ, ਮੇਰੀ ਬੇਨਤੀ ਆ ਦੋਰਾਹੇ ਸ਼ਹਿਰ ਵਾਲਿਆਂ ਨੂੰ, ਹੱਥ ਜੋੜ ਕੇ, ਸਿਰ ਨਿਵਾ ਕੇ, ਵੀ ਇਹ ਦੋਰਾਹੇ ਸ਼ਹਿਰ ਦਾ ਜਿਹੜਾ ਜਵਾਲਾਮੁਖੀ ਫਟਣਾ ਨਾ, ਉਹਨੂੰ ਪਤਾ ਹੀ ਨਾ ਲੱਗੇ ਵੀ ਆਹ ਯਾਰ ਮੇਰੇ ਨਾਲ ਕੀ ਹੋ ਗਿਆ, ਵੀ ਮੈਂ ਤਾਂ ਪੱਪੂ ਪ੍ਰਧਾਨ ਨੂੰ ਜੁਆਇਨ ਕਰਾ ਕੇ ਸਮਝਦਾ ਸੀ ਸਾਰਾ ਦੋਰਾਹਾ ਸ਼ਹਿਰ ਜੁਆਇਨ ਕਰਾ ਲਿਆ, ਵੀ ਇੱਥੇ ਤਾਂ ਵਿਰੋਧੀ ਕੋਈ ਰਿਹਾ ਹੀ ਨਹੀਂ। ਹੁਣ ਤੇਰੀ ਗੱਡੀ 'ਚ ਪੱਪੂ ਹੀ ਰਹੂ। ਦੋਰਾਹਾ ਸ਼ਹਿਰ ਪੰਜੇ ਦੇ ਹੱਥ ਤੇ ਵੋਟਾਂ ਪਾ ਕੇ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੂ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਹਿੰਦ।
ਦੋਰਾਹਾ ਵਾਲਿਓ, ਤੁਸੀਂ ਅੱਜ ਮੇਰੀ ਰੂਹ ਖੁਸ਼ ਕਰਤੀ ਆ ਭਾਈ, ਆ ਦਫ਼ਤਰ ਦਾ ਉਦਘਾਟਨ ਕਰਕੇ। ਤੁਸੀਂ ਤਾਂ ਇੱਕ ਰੈਲੀ ਵਰਗੀ ਇਕੱਠ ਕਰਤਾ। ਦਫ਼ਤਰ ਖੋਲ੍ਹਣ ਦਾ ਨਹੀਂ ਲੱਗਦਾ, ਇਹ ਤਾਂ ਬਹੁਤ ਵੱਡੀ ਮੀਟਿੰਗ ਨਜ਼ਰ ਆ ਰਹੀ ਹੈ। ਬਹੁਤ ਬਹੁਤ ਤੁਹਾਨੂੰ ਵਧਾਈ। ਲੱਖਾ ਸਾਹਿਬ, ਸਰਪੰਚ ਸਿੰਘ ਦੁਬੁਰਜੀ ਸਾਹਿਬ ਔਰ ਸਾਰੇ ਐਮਸੀ ਸਾਹਿਬਾਨ, ਬਾਕੀ ਵੀ ਸਾਰੇ ਲੀਡਰ ਸਾਹਿਬਾਨ, ਦੇਖੋ ਇਲੈਕਸ਼ਨ ਦਾ ਮਾਹੌਲ ਹੈ, ਆਪਣੀਆਂ 1 ਜੂਨ ਨੂੰ ਵੋਟਾਂ ਪੈਣੀਆਂ ਨੇ। ਇਹ ਵੋਟਾਂ ਜਿਹੜੀਆਂ ਨੇ, ਇਹ ਯਾਦ ਰੱਖਿਓ ਕਿ ਇਤਿਹਾਸ ਬਦਲਦੀਆਂ ਵੋਟਾਂ ਨੇ। ਇਹ ਉਹ ਸਰਕਾਰ ਨੂੰ ਬਦਲਦੀਆਂ ਵੋਟਾਂ ਨੇ ਜਿਹਨੇ ਸਮਾਜ ਦੇ ਹਰ ਵਰਗ ਨੂੰ ਪਰੇਸ਼ਾਨ ਕਰਕੇ ਰੱਖਿਆ। ਸਮਾਜ ਦੇ ਹਰ ਵਰਗ ਨੂੰ ਮੋਦੀ ਸਰਕਾਰ ਨੇ ਪਰੇਸ਼ਾਨ ਕਰਕੇ ਰੱਖਿਆ। ਕੋਈ ਸਮਾਜ ਦਾ ਵਰਗ ਨਹੀਂ ਆ ਜਿਹਦਾ ਉਹਨਾਂ ਨੇ ਭਲਾ ਕੀਤਾ ਹੋਵੇ। ਚਾਹੇ ਉਹ ਕਿਸਾਨ ਹੋਵੇ, ਚਾਹੇ ਦੁਕਾਨਦਾਰ ਹੋਵੇ, ਚਾਹੇ ਗਰੀਬ ਆਦਮੀ ਹੋਵੇ, ਚਾਹੇ ਮਜ਼ਦੂਰ ਹੋਵੇ, ਚਾਹੇ ਬੇਰੁਜ਼ਗਾਰ ਨੌਜਵਾਨ ਹੋਵੇ, ਕਿਸੇ ਬੰਦੇ ਦਾ 10 ਸਾਲਾਂ 'ਚ ਹੱਲ ਨਹੀਂ ਕੀਤਾ, ਕਿਸੇ ਬੰਦੇ ਦਾ 10 ਸਾਲਾਂ 'ਚ ਹੱਲ ਨਹੀਂ ਕੀਤਾ। ਉਹਨਾਂ ਨੂੰ ਪਤਾ ਮੈਂ ਹੱਲ ਤਾਂ ਕੋਈ ਕੀਤਾ ਨਹੀਂ।